ਕਈ ਲੋਕ ਕਹਿ ਦਿੰਦੇ ਆ ਵੀ ਰਾਜਾਂ ਵਰਗਾ ਰਾਜ ਸੀ, ਮਹਾਰਾਜਿਆਂ ਵਰਗਾ ਮਹਾਰਾਜਾ ਸੀ, ਕੀ ਖਾਸ ਸੀ? ਜੇ ਸਿੱਖ ਹੋ ਤਾਂ ਮਾਣ ਕਰਿਓ, ਜੇ ਨੌਨ ਸਿੱਖ ਹੋ ਤਾਂ ਸੁਣ ਕੇ ਜਾਇਓ, ਕੁਝ ਖਾਸ ਦੱਸਣ ਲੱਗੀ ਆਂ।
ਸਤਾਈ ਜੂਨ ਅਠਾਰਾਂ ਸੌ ਉਨਤਾਲੀ ਦੀ ਗੱਲ ਕਰ ਰਹੀ ਏ ਤੇ ਨਾਲੇ ਦੱਸ ਰਹੀ ਏ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ। ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਇਹੋ ਜਿਹੀਆਂ ਗੱਲਾਂ ਕਿ ਤੁਹਾਡੇ ਹੋਸ਼ ਉੱਡ ਜਾਣਗੇ। ਅੱਜ ਇਸੇ ਹਵਾਲੇ ਨਾਲ ਵੀਡੀਓ ਹੈ ਕਿ ਕੀ ਗੱਲਬਾਤ ਹੋ ਰਹੀ ਏ ਮਹਾਰਾਜਾ ਰਣਜੀਤ ਸਿੰਘ ਨੂੰ ਲੈ ਕੇ। ਤੇ ਵੀਡੀਓ ਦੀ ਤਰਫ ਵਧਣ ਤੋਂ ਪਹਿਲੇ ਤੁਹਾਡੇ ਅੱਗੇ ਗੁਜ਼ਾਰਿਸ਼ ਏ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ। ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। ਇੱਕ, ਦੋ, ਤਿੰਨ, ਗੋ।
ਸਤਾਈ ਜੂਨ ਅਠਾਰਾਂ ਸੌ ਉਨਤਾਲੀ, ਅੱਜ ਦੇ ਦਿਨ ਖਾਲਸਾ ਰਾਜ ਦਾ ਸੂਰਜ ਅਸਤ ਹੋਣਾ ਸ਼ੁਰੂ ਹੋ ਗਿਆ ਸੀ। ਐਸ ਕੁ ਵੇਲੇ ਖਬਰ ਆਉਂਦੀ ਹੈ ਮਹਾਰਾਜਾ ਰਣਜੀਤ ਸਿੰਘ ਦੇ ਅਕਾਲ ਚਲਾਣਾ ਕਰ ਜਾਣ ਦੀ। ਕਈ ਲੋਕ ਕਹਿ ਦਿੰਦੇ ਆ ਵੀ ਰਾਜਾਂ ਵਰਗਾ ਰਾਜ ਸੀ, ਮਹਾਰਾਜਿਆਂ ਵਰਗਾ ਮਹਾਰਾਜਾ ਸੀ, ਕੀ ਖਾਸ ਸੀ? ਜੇ ਸਿੱਖ ਹੋ ਤਾਂ ਮਾਣ ਕਰਿਓ, ਜੇ ਨੌਨ ਸਿੱਖ ਹੋ ਤਾਂ ਸੁਣ ਕੇ ਜਾਇਓ, ਕੁਝ ਖਾਸ ਦੱਸਣ ਲੱਗੀ ਆਂ। ਗਿਆਰਾਂ ਸੌ ਬਾਨਵੇਂ ਦੇ ਵਿੱਚ ਭਾਰਤੀ ਮੂਲ ਦਾ ਰਾਜਾ ਪ੍ਰਿਥਵੀ ਰਾਜ ਚੌਹਾਨ ਹੋਇਆ, ਜਿਹੜਾ ਇੱਥੋਂ ਦਾ ਰਾਜਾ ਸੀ ਇਸ ਧਰਤੀ ਦਾ। ਉਹਦੀ ਲੜਾਈ ਹੁੰਦੀ ਹੈ ਮੁਹੰਮਦ ਗੌਰੀ ਦੇ ਨਾਲ। ਗਿਆਰਾਂ ਸੌ ਬਾਨਵੇਂ ਦੇ ਵਿੱਚ ਤਰਾਇਨ ਦੀ ਲੜਾਈ ਦੇ ਵਿੱਚ ਹਾਰ ਜਾਂਦਾ ਹੈ ਮੁਹੰਮਦ ਗੌਰੀ ਤੋਂ। ਉਸ ਤੋਂ ਬਾਅਦ ਗੁਲਾਮ ਵੰਸ਼ ਇੱਥੇ ਰਾਜ ਕਰਦਾ ਹੈ, ਜਿਹਦਾ ਪਹਿਲਾ ਸ਼ਾਸਕ ਕੁਤਬਦੀਨ ਐਬਕ ਹੋਇਆ। ਖੈਰ, ਕਾਫੀ ਜਿਹੜੇ ਵੰਸ਼ ਉਹ ਤੋਂ ਬਾਅਦ ਰਾਜ ਕਰਨ ਆਉਂਦੇ ਆ, ਤੁਗਲਕ ਵੀ ਆਉਂਦੇ ਆ, ਮੁਗਲ ਵੀ ਆਉਂਦੇ ਆ, ਲੋਧੀ ਵੀ ਆਉਂਦੇ ਆ, ਬਹੁਤ ਸਾਰੇ ਆਉਂਦੇ ਆ। ਛੇ ਸੌ ਨੌਂ ਸਾਲ ਦੀ ਗੁਲਾਮੀ ਤੋਂ ਬਾਅਦ ਜੇ ਕਿਸੇ ਪੰਜਾਬ ਦੇ ਪੁੱਤ ਨੇ ਇਸ ਧਰਤੀ ਦੇ ਉੱਤੇ ਆਪਦੇ ਰਾਜ ਦਾ ਝੰਡਾ ਗੱਡਿਆ ਸੀ ਤਾਂ ਉਹ ਮਹਾਰਾਜਾ ਰਣਜੀਤ ਸਿੰਘ ਸੀ। ਨਹੀਂ ਤਾਂ ਸਾਰੇ ਵਿਦੇਸ਼ੀ ਹਮਲਾਵਰ ਆਏ ਆ ਤੇ ਵਿਦੇਸ਼ੀਆਂ ਨੇ ਆ ਕੇ ਰਾਜ ਕੀਤਾ। ਛੇ ਸੌ ਨੌਂ ਸਾਲ ਬਣਦੇ ਆ ਗਿਆਰਾਂ ਸੌ ਬਾਨਵੇਂ ਤੋਂ ਲੈ ਕੇ ਅਠਾਰਾਂ ਸੌ ਇੱਕ ਤੱਕ। ਮੈਂ ਬਹੁਤਾ ਜਿਹੜਾ ਇਤਿਹਾਸ ਵੈਸੇ ਤਾਂ ਆਪਾਂ ਨੂੰ ਜਾਣਨਾ ਪਊਗਾ ਵੀ ਕਿਹੜੇ-ਕਿਹੜੇ ਜਿਹੜੇ ਰਾਜ ਇੱਥੇ ਹੋਏ ਆ, ਕਿੰਨਾ ਕਿੰਨਾ ਨੇ ਆ ਕੇ ਰਾਜ ਕੀਤਾ, ਬਾਹਰਲੇ ਕਿਵੇਂ ਇੱਥੇ ਪਹੁੰਚੇ, ਕੀ ਕੁਛ ਕੀਤਾ। ਪਰ ਮੈਂ ਗੱਲ ਸ਼ੁਰੂ ਕਰਦੀ ਹਾਂ ਨਾਦਰ ਸ਼ਾਹ ਦੁਰਾਨੀ ਤੋਂ, ਨਾਦਰ ਸ਼ਾਹ ਇਰਾਨੀ ਤੋਂ, ਮਾਫ ਕਰਨਾ। ਨਾਦਰ ਸ਼ਾਹ ਇਰਾਨੀ ਨੇ ਆਪ ਰਾਜ ਨਹੀਂ ਕੀਤਾ, ਪਰ ਉਹਨੇ ਸਤਾਰਾਂ ਸੌ ਉਨਤਾਲੀ ਦੇ ਵਿੱਚ ਦਿੱਲੀ ਤੇ ਹਮਲਾ ਕੀਤਾ। ਰਾਜ ਮੁਗਲਾਂ ਦਾ ਹੀ ਸੀ, ਪਰ ਉਹਦੇ ਕਹਿਣ ਦੇ ਅਧੀਨ ਹੋ ਰਿਹਾ ਸੀਗਾ। ਦੋ ਦਿਨ ਦੇ ਵਿੱਚ ਡੇਢ ਲੱਖ ਬੰਦਾ ਉਹਨੇ ਮਾਰਤਾ ਦਿੱਲੀ ਦੇ ਵਿੱਚ। ਇਸ ਕਤਲੋਗਾਰਤ ਨੂੰ ਬੰਦ ਕਰਨ ਵਾਸਤੇ ਮੁਹੰਮਦ ਸ਼ਾਹ, ਜਿਹੜਾ ਉਦੋਂ ਦਾ ਮੁਗਲ ਸ਼ਾਸਕ ਹੋਇਆ, ਉਹਨੇ ਆਪਣੀ ਧੀ ਦਿੱਤੀ ਤੇ ਨਾਲ ਪੱਚੀ ਕਰੋੜ ਰੁਪਈਆ ਦਿੱਤਾ ਕਿ ਇਸ ਚੀਜ਼ ਨੂੰ ਬੰਦ ਕਰ। ਵਾਪਸ ਜਾਂਦਾ ਹੈ ਸਤਾਰਾਂ ਸੌ ਉਨਤਾਲੀ ਦੇ ਵਿੱਚ, ਤਖਤ ਤੇ ਤਾਊਸ ਨਾਲ ਲੈ ਕੇ ਜਾਂਦਾ ਹੈ।
ਜਿਹਦੇ ਵਿੱਚ ਕੋਹੀਨੂਰ ਹੀਰਾ ਜੜਿਆ ਹੋਇਆ ਸੀ। ਸੋ ਇਸ ਕਰਕੇ ਮੈਂ ਦੱਸਣ ਲੱਗੀ ਹਾਂ। ਸੋ ਵਾਪਸ ਚਲਾ ਜਾਂਦਾ ਅਫਗਾਨਿਸਤਾਨ ਤੇ ਈਰਾਨ ਦੇ ਉੱਤੇ ਉਹਦਾ ਰਾਜ ਸੀਗਾ, ਉਹਦਾ ਕਤਲ ਹੋ ਜਾਂਦਾ ਹੈ। ਉਹ ਤੋਂ ਬਾਅਦ ਫਿਰ ਆਉਂਦਾ ਅਹਿਮਦ ਸ਼ਾਹ ਅਬਦਾਲੀ, ਉਹ ਤਖਤ ਦੇ ਉੱਤੇ ਬੈਠਦਾ ਹੈ। ਸਤਾਰਾਂ ਸੌ ਅੜਤਾਲੀ ਤੋਂ ਲੈ ਕੇ ਸਤਾਰਾਂ ਸੌ ਅਠਾਹਠ ਤੱਕ ਅਹਿਮਦ ਸ਼ਾਹ ਅਬਦਾਲੀ ਨੇ ਹਿੰਦੁਸਤਾਨ ਦੇ ਨੱਕ 'ਚ ਦਮ ਕਰੀ ਰੱਖਿਆ। ਅੱਠ ਹਮਲੇ ਕੀਤੇ ਆ ਕੁੱਲ। ਤੇ ਦੋ ਕਹਾਵਤਾਂ ਮਸ਼ਹੂਰ ਹੁੰਦੀਆਂ ਸੀ। ਪਹਿਲੀ ਸੀ ਵੀ ਖਾਧਾ ਪੀਤਾ ਲਾਹੇ ਦਾ ਬਾਕੀ ਅਹਿਮਦ ਸ਼ਾਹ ਦਾ, ਵੀ ਅਹਿਮਦ ਸ਼ਾਹ ਨੇ ਆਉਣਾ, ਸਾਰਾ ਲੈ ਜਾਣਾ, ਸਭ ਕੁਝ ਲੁੱਟ ਕੇ ਲੈ ਜਾਂਦਾ ਸੀ, ਧੀਆਂ ਭੈਣਾਂ ਨੂੰ ਚੁੱਕ ਕੇ ਲੈ ਜਾਂਦਾ ਸੀ, ਗਜ਼ਨੀ ਤੇ ਬਸ਼ਰੇ ਦੇ ਬਾਜ਼ਾਰਾਂ ਦੇ ਵਿੱਚ ਉਹਨਾਂ ਨੂੰ ਵੇਚਿਆ ਜਾਂਦਾ ਸੀ। ਤੇ ਦੂਜੀ ਕਹਾਵਤ, ਉੱਥੋਂ ਸਿੰਘਾਂ ਦੀ ਔਕਾਤ ਦਾ ਪਤਾ ਚੱਲੂਗਾ, ਕਹਿੰਦੇ ਮੋੜੀ ਬਾਬਾ ਕੱਛ ਵਾਲਿਆ ਸਾਡੀ ਰੰਨ ਬਸ਼ਰੇ ਨੂੰ ਗਈ। ਵੀ ਜੇ ਕਿਸੇ ਚ ਔਕਾਤ ਹੈ, ਜੇ ਕੋਈ ਉਹਨਾਂ ਨੂੰ ਰੋਕ ਸਕਦਾ ਹੈ, ਤਾਂ ਕਛਹਿਰੇ ਵਾਲੇ ਬਾਬੇ ਰੋਕ ਸਕਦੇ ਆ। ਇਹ ਸਿੱਖਾਂ ਤੋਂ ਉਮੀਦ ਕੀਤੀ ਜਾਂਦੀ ਸੀ, ਕਹਾਵਤ ਪ੍ਰਚਲਿਤ ਸੀ ਵੀ ਜੇ ਕੋਈ ਅਬਦਾਲੀ ਨੂੰ ਰੋਕ ਸਕਦਾ ਤਾਂ ਸਿੱਖ ਰੋਕ ਸਕਦੇ ਆ। ਸਿੱਖ ਮਿਸਲਾਂ ਨੇ ਬੜਾ ਉਹਦੇ ਨਾਲ ਆਡਾ ਲਾਇਆ, ਉਹਨੂੰ ਰੋਕਿਆ। ਸਿੱਖਾਂ ਤੋਂ ਇਲਾਵਾ ਮਰਾਠਿਆਂ ਦੇ ਵੀ ਮਰਾਠਿਆਂ ਨੇ ਵੀ ਸਿਰ ਚੱਕਿਆ ਸੀ। ਸਤਾਰਾਂ ਸੌ ਇਕਾਹਠ ਦੇ ਵਿੱਚ ਮਰਾਠਿਆਂ ਦੇ ਨਾਲ ਲੜਾਈ ਹੋਈ ਤੇ ਉਹ ਹਾਰ ਜਾਂਦੇ ਆ ਅਬਦਾਲੀ ਤੋਂ। ਸਤਾਰਾਂ ਸੌ ਬਾਹਠ ਦੇ ਵਿੱਚ ਉਹ ਆਉਂਦਾ ਹੈ, ਮਲੇਰਕੋਟਲੇ ਕੋ ਪਰਹੀੜੇ ਦੇ ਕੋਲੇ ਤੀਹ ਹਜ਼ਾਰ ਸਿੱਖਾਂ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜਿਹਦੇ ਵਿੱਚ ਬਾਬੇ, ਬਜ਼ੁਰਗ, ਬੀਬੀਆਂ, ਬੱਚੇ ਸਾਰੇ ਸੀ। ਉਹਨੂੰ ਲੱਗਦਾ ਵੀ ਹੁਣ ਜਿਹੜੀਆਂ ਸਿੱਖ ਮਿਸਲਾਂ ਨੇ ਜਾਂ ਜਿਹੜੇ ਸਿੱਖ ਧਾੜਵੀ ਲੜਾਕੇ ਆ, ਉਹ ਉਹਦੇ ਨਾਲ ਆਡਾ ਨਹੀਂ ਲਾਉਣਗੇ, ਹੁਣ ਨਹੀਂ ਕੋਈ ਉੱਠਦਾ। ਸਤਾਰਾਂ ਸੌ ਚੌਂਹਠ ਦੇ ਵਿੱਚ ਫੇਰ ਆ ਜਾਂਦਾ। ਸਤਾਰਾਂ ਸੌ ਚੌਂਹਠ ਦੇ ਵਿੱਚ ਸ਼ੁਕਰ ਚੱਕੀਆ ਮਿਸਲ ਦੇ ਬਾਬਾ ਚੜ੍ਹਤ ਸਿੰਘ ਫਿਰ ਉਹਨੂੰ ਦਰਿਆ ਪਾਰ ਕਰਵਾ ਕੇ ਆਉਂਦੇ ਆ। ਤੇ ਭੱਜਦਾ ਹੋਇਆ ਪਤਾ ਕੀ ਕਹਿੰਦਾ? ਕਹਿੰਦਾ ਇਹ ਨਾ ਸੋਚਿਓ ਵੀ ਅਬਦਾਲੀ ਭੱਜ ਗਿਆ, ਜੇ ਮੇਰੇ ਮੈਂ ਮਰ ਵੀ ਗਿਆ ਤਾਂ ਮੇਰੇ ਪੋਤੇ ਆਉਣਗੇ ਹਿੰਦੁਸਤਾਨ ਤੇ ਹਮਲਾ ਕਰਨ ਵਾਸਤੇ। ਤੇ ਬਾਬਾ ਚੜ੍ਹਤ ਸਿੰਘ ਨੇ ਪਤਾ ਕੀ ਜਵਾਬ ਦਿੱਤਾ ਸੀ? ਕਹਿੰਦੇ ਜੇ ਤੇਰੇ ਪੋਤੇ ਆਉਣਗੇ ਤਾਂ ਫਿਰ ਮੇਰੇ ਪੋਤਿਆਂ ਨੇ ਕਿਹੜਾ ਚੂੜੀਆਂ ਪਾਈਆਂ ਨੇ। ਉਹੀ ਗੱਲ ਸਤਾਰਾਂ ਸੌ ਅਠਾਨਵੇਂ ਦੇ ਵਿੱਚ ਸ਼ੁਕਰ ਚੱਕੀਆ ਮਿਸਲ ਦੇ ਬਾਬਾ ਚੜ੍ਹਤ ਸਿੰਘ ਦੇ ਪੋਤਰੇ ਬੁੱਧ ਸਿੰਘ, ਜਿਨ੍ਹਾਂ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਨਾਮ ਨਾਲ ਅਸੀਂ ਜਾਣਦੇ ਹਾਂ, ਉਹਨਾਂ ਨੇ ਲਾਹੌਰ ਦੇ ਵਿੱਚ ਜ਼ਮਾਨ ਸ਼ਾਹ ਦੁਰਾਨੀ ਯਾਨੀ ਕਿ ਅਬਦਾਲੀ ਦੇ ਪੋਤਰੇ ਨੂੰ ਘੇਰਿਆ ਸੀ। ਸੋ ਜਿੰਨਾ ਜ਼ੁਲਮ ਅਹਿਮਦ ਸ਼ਾਹ ਅਬਦਾਲੀ ਨੇ ਕੀਤਾ, ਜਿੰਨੇ ਵੀ ਧਾੜਵੀ, ਹੋਰ ਗੱਲ ਦੱਸਦੇ ਹਾਂ, ਜਿੰਨੇ ਵੀ ਧਾੜਵੀ ਆਏ ਆ ਦਰਾ ਖੈਬਰ ਦੇ ਥਰੂ ਆਏ ਹੈ, ਤੇ ਇੱਕ ਬੰਦਾ ਜਿਹਨੇ ਬੰਨ ਲਾਇਆ ਖੈਬਰ ਦਰੇ ਨੂੰ, ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸੀ। ਸਿੱਖ ਰਾਜ ਦਾ ਸੂਰਜ ਕੁਝ ਸਮੇਂ ਲਈ ਅਸਤ ਹੋਇਆ ਮੰਨ ਸਕਦੇ ਹਾਂ, ਪਰ ਸਿੱਖਾਂ ਦੇ ਵਿੱਚ ਰਾਜ ਕਰਨ ਦੀ ਇੱਛਾ ਨਹੀਂ ਗਈ। ਇਹ ਡੁੱਬਿਆ ਸੂਰਜ ਚੜ੍ਹੇਗਾ, ਤੈਨੂੰ ਇੰਨੀਆਂ ਆਵਾਜ਼ਾਂ ਮਾਰਨੀਆਂ, ਤੂੰ ਆਏਗਾ, ਤੂੰ ਲੜੇਗਾ, ਫਿਰ ਖਾਲਸ ਝੰਡੇ ਝੂਲਣੇ, ਵੈਰੀ ਜ਼ਾਲਮ ਝੜੇਗਾ।
ਸ਼ੇਰੇ ਪੰਜਾਬ ਰਣਜੀਤ ਸਿਆਂ, ਤੂੰ ਆਏਂਗਾ, ਤੂੰ ਲੜੇਂਗਾ।
ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖਿਆ ਕਿ ਪੰਜਾਬ ਦੀ ਧਰਤੀ ਤੇ ਲੱਖਾਂ ਹਮਲੇ ਹੋਏ, ਛੇ ਸੌ ਨੌਂ ਸਾਲ ਹਕੂਮਤ ਕੀਤੀ ਤੇ ਪੰਜਾਬ ਦੇ ਲੋਕਾਂ ਨਹੀਂ ਕੀਤੀ, ਬਲਕਿ ਬਾਹਰੋਂ ਆਉਣ ਵਾਲਿਆਂ ਨੇ ਕੀਤੀ, ਜਿਨ੍ਹਾਂ ਬਾਹਰੋਂ ਆ ਕੇ ਪੰਜਾਬ ਤੇ ਹਮਲੇ ਕੀਤੇ, ਪੰਜਾਬ ਤੇ ਹਕੂਮਤਾਂ ਕੀਤੀਆਂ। ਛੇ ਸੌ ਨੌਂ ਸਾਲ ਤੋਂ ਬਾਅਦ ਸਿੱਖ ਕੌਮ ਨੇ ਆ ਕੇ ਹਕੂਮਤ ਕੀਤੀ। ਨਾਦਰ ਸ਼ਾਹ ਦੀ ਗੱਲ ਕੀਤੀ ਜਾਂਦੀ ਏ ਕਿ ਨਾਦਰ ਸ਼ਾਹ ਜਦੋਂ ਵੀ ਭਾਰਤ ਤੇ ਹਮਲਾ ਕਰਦਾ, ਪੰਜਾਬ ਤੇ ਹਮਲਾ ਕਰਦਾ, ਪੰਜਾਬ ਦੀਆਂ ਇੱਜ਼ਤਾਂ ਲੁੱਟ ਕੇ ਲਿਜਾਂਦਾ, ਪੰਜਾਬ ਦੀਆਂ ਧੀਆਂ ਲੁੱਟ ਕੇ ਲਿਜਾਂਦਾ, ਪੰਜਾਬ ਦੀ ਦੌਲਤ ਲੁੱਟ ਕੇ ਲਿਜਾਂਦਾ। ਤੇ ਜੇ ਕਿਸੇ ਦੀ ਧੀ ਨੂੰ ਲੁੱਟ ਕੇ ਲਿਜਾਂਦਾ ਤੇ ਲੋਕ ਕਹਿੰਦੇ ਕਿ ਇੱਕ ਸਿੱਖ ਕੌਮ ਏ ਜਿਹੜੀ ਇਹਨਾਂ ਦੀ ਇੱਜ਼ਤ ਬਚਾ ਸਕਦੀ ਏ, ਸਿੱਖ ਕੌਮ ਏ ਜਿਹੜੀ ਇਹਨਾਂ ਨੂੰ ਬਚਾ ਸਕਦੀ ਏ, ਸਿੱਖ ਕੌਮ ਏ ਜਿਹੜੀ ਨਾਦਰ ਸ਼ਾਹ ਨਾਲ ਟੱਕਰ ਲੈ ਸਕਦੀ ਏ ਤੇ ਨਾਦਰ ਸ਼ਾਹ ਨੂੰ ਅਗਰ ਕੋਈ ਸ਼ਿਕਸਤ ਦੇ ਸਕਦੀ ਏ ਤੇ ਉਹ ਸਿੱਖ ਕੌਮ ਏ। ਇਹ ਸਿੱਖ ਕੌਮ ਵਾਸਤੇ ਬਹੁਤ ਹੀ ਜ਼ਿਆਦਾ ਮਾਣ ਦੀ ਗੱਲ ਏ ਕਿ ਜਦੋਂ ਵੀ ਲੋਕਾਂ ਦੀਆਂ ਇੱਜ਼ਤਾਂ ਲੁੱਟਣ ਡਈਆਂ ਸਨ, ਲੋਕਾਂ ਦੀਆਂ ਜਾਨਾਂ ਜਾਣ ਡਈਆਂ ਸਨ, ਤੇ ਸਿੱਖਾਂ ਨੇ ਉਹਨਾਂ ਦੀਆਂ ਇੱਜ਼ਤਾਂ ਵੀ ਬਚਾਈਆਂ, ਉਹਨਾਂ ਦੀਆਂ ਦੌਲਤਾਂ ਵੀ ਬਚਾਈਆਂ ਤੇ ਉਹਨਾਂ ਦੀਆਂ ਜਾਨਾਂ ਵੀ ਬਚਾਈਆਂ। ਤੇ ਬਹੁਤ ਵਧੀਆ ਲੱਗੀ ਵੀਡੀਓ। ਤੁਹਾਨੂੰ ਇਹ ਵੀਡੀਓ ਕੈਸੀ ਲੱਗੀ ਹੈ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।